ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਵੀ ਜਿਹੜਾ ਬੰਦਾ ਲੋਕਾਂ ਦੀਆਂ ਧੀਆਂ, ਮਾਵਾਂ, ਭੈਣਾਂ ਨੂੰ ਸਮਝਾ ਦੇਵੇ ਵੀ ਇਹਦੇ ਅਰਥ ਕੀ ਨੇ। ਇਹਦਾ ਭਰਾ ਹੁੱਬ ਹੁੱਬ ਕੇ ਪਤਾ ਕੀ ਕਹਿ ਰਹੇ ਸੀ ਅਗਲੇ ਪਾਸੇ ਹੋ ਕੇ, ਸਾਨੂੰ ਇਹੋ ਜਿਹੇ ਪ੍ਰਚਾਰਕ ਨਹੀਂ ਚਾਹੀਦੇ। ਮੈਂ ਕਹਿੰਦਾ ਜੇ ਸਾਨੂੰ ਇਹੋ ਜਿਹੇ ਪ੍ਰਚਾਰਕ ਨਹੀਂ ਚਾਹੀਦੇ ਨਾ, ਤੇ ਸਭ ਤੋਂ ਵੱਡੀ ਗੱਲ ਹੈ ਸਮਾਜ ਨੂੰ ਇਹੋ ਜਿਹੇ ਗੰਦੇ ਬੰਦੇ ਵੀ ਨਹੀਂ ਚਾਹੀਦੇ ਜਿਹਨੂੰ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਨੀ ਆਉਂਦੀ ਹੋਵੇ। ਹੁਣ ਇਹਦੀ ਮਾਤਾ ਹੁੱਬ ਹੁੱਬ ਕੇ ਪੈ ਰਹੀ ਹੈ। ਆਹ ਹੁਣ ਇੱਥੇ ਲਾਗੇ ਖੜਾ ਹੋਣਾ ਆਪਣਾ ਇੱਥੇ ਹਨੀ ਸੇਠੀ, ਉਹਦਾ ਪਰਿਵਾਰ ਖਰਾਬ ਕਰਕੇ ਰੱਖ ਦਿੱਤਾ, ਉਹਦਾ ਪਰਿਵਾਰ ਖਰਾਬ ਕੀਤਾ, ਉਹਦੇ ਬੱਚਿਆਂ ਦਾ, ਪਰਿਵਾਰ ਦਾ ਮੈਂ ਕਹਿੰਦਾ ਸਾਰਾ ਨਿਖੇੜਾ ਕਰਵਾ ਕੇ ਰੱਖ ਦਿੱਤਾ। ਕੀ ਇਹ ਇਨਸਾਨੀਅਤ ਹੁੰਦੀ ਹੈ?
ਜੀ।
ਹੁਣ ਜਿਹੜੇ ਪਰਚੇ ਕਰਵਾ ਰਿਹਾ ਹੈ, ਕਮਾਲ ਦੀ ਗੱਲ ਆ, ਇਹ ਕਹਿ ਰਿਹਾ ਵੀ ਮੇਰੇ ਤੇ ਹਮਲਾ ਕਰਨ ਦੇ ਲਈ ਆਏ। ਬਾਈ ਜੀ, ਉਹਦੇ ਪਿੰਡ ਦੇ ਵਿੱਚ ਜਾ ਕੇ ਵੇਖੋ, ਸਾਰੀ ਪੰਚਾਇਤ ਇਕੱਠੀ ਹੋਈ, ਉਹ ਜੁੱਤੀਆਂ ਲੈਣ ਦੇ ਲਈ ਆਏ ਸੀ।
ਜੀ, ਜੀ।
ਇਹਦੀ ਦੁਕਾਨ ਤੇ ਕੋਈ ਬੰਦਾ ਜਾਵੇ ਨਾ, ਕੋਈ ਪਤਾ ਨਹੀਂ ਇਹ ਸਿਕਿਉਰਿਟੀ ਲੈਣ ਦਾ ਮਾਰਾ ਕਹਿ ਦੇਵੇ ਵੀ ਮੈਨੂੰ ਮਰਵਾਉਣ ਦੇ ਲਈ ਆਏ ਸੀ।
ਜੀ।
ਹੁਣ ਇਹੋ ਜਿਹੀਆਂ ਕਰਤੂਤਾਂ, ਇਹ ਤੇ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵੀ ਇਹਦੇ ਕਹਿਣ ਤੇ ਪ੍ਰਸ਼ਾਸਨ ਨੇ ਪਰਚੇ ਕਰਤੇ ਸਾਡੇ ਸਾਰਿਆਂ ਦੇ ਉੱਪਰ।
ਜੀ, ਜੀ।
ਹੱਦ ਹੋਈ ਪਈ ਹੈ। ਉਸ ਬੰਦੇ ਦੇ ਇਹ ਕਹਿੰਦੇ ਵੀ ਉਸ ਜਿਹੜਾ ਬੰਦਾ ਆਇਆ ਦੁਕਾਨ ਦੇ ਉੱਤੇ, ਉੱਤੇ ਕਹਿੰਦੇ ਛੇ ਪਰਚੇ ਨੇ। ਬਾਈ ਜੀ, ਮੇਰੇ ਨਾਲ ਚਲੇ ਜਾਓ, ਦੋਰਾਹੇ ਦੇ ਲਾਗੇ ਉਹਦਾ ਪਿੰਡ ਹੈ, ਉਸ ਬੰਦੇ ਦੇ ਉੱਪਰ ਇੱਕ ਵੀ ਪਰਚਾ ਨਹੀਂ।
ਅੱਛਾ ਜੀ।
ਇਹਦਾ ਅਰਥ ਕੀ ਹੈ ਵੀ ਜੋ ਪ੍ਰਿੰਕਲ ਕਹਿ ਦੇਗਾ ਪ੍ਰਸ਼ਾਸਨ ਉਸ ਤਰੀਕੇ ਦੇ ਪਰਚੇ ਕਰ ਦੇਵੇਗਾ। ਹੁਣ ਮੈਨੂੰ ਨਹੀਂ ਪਤਾ ਅੰਦਰ ਕੀ ਹੋਇਆ, ਕੋਰਟ ਦੇ ਪੇਸ਼ ਕੀਤਾ ਸੀ, ਸਾਰੇ ਖੜੇ ਆ, ਕਿਉਂਕਿ ਮੇਰਾ ਵੀ ਇਸ ਇਸ ਕੇਸ ਦੇ ਨਾਲ ਇਹਦੇ ਨਾਲ ਜੁੜਦਾ ਹੈ ਨਾ ਮੈਟਰ, ਕਿਉਂਕਿ ਮੇਰਾ ਪਰਚਾ ਅੱਜ ਸਟੈਂਡ ਕਰਦਾ ਪਿਆ ਆ, ਹੁਣ ਫਲੋਰਾ ਸਾਹਿਬ ਦਾ ਪਰਚਾ ਸਟੈਂਡ ਕਰਦਾ ਪਿਆ ਆ, ਹੁਣ ਸਾਰੇ ਅਸੀਂ ਆਏ ਹੋਏ ਆ। ਹੁਣ ਅਗਲੇ ਪਾਸੇ ਕੀ ਹੋਇਆ ਕੀ ਨਹੀਂ ਹੋਇਆ, ਵਕੀਲ ਨੇ ਕਿਉਂ ਹੱਥ ਚੱਕਿਆ ਕਿਉਂ ਨਹੀਂ ਚੱਕਿਆ, ਕੀ ਪਤਾ ਉਹਦੀਆਂ ਧੀਆਂ ਭਾਵਾਂ ਮਾਮਾ ਨੂੰ ਕੁਝ ਕਿਹਾ ਹੋਵੇਗਾ, ਕਿਉਂਕਿ ਇਹਦੀ ਜ਼ਬਾਨ ਨੂੰ ਬਵਾਸੀਰ ਹੋਈ ਹੈ, ਕੁਝ ਵੀ ਬੋਲ ਦਿੰਦਾ। ਹੁਣ ਇਹ ਤੇ ਵਕੀਲ ਸਾਹਿਬ ਦੱਸਣਗੇ, ਪਰ ਜੋ ਅੱਜ ਹੋਇਆ ਮੇਰੇ ਖਿਆਲ ਦੇ ਵਿੱਚ ਇਹਨੇ ਆਪਣੀ ਜੋ ਕਰਤੂਤਾਂ ਸੀ ਉਹਦਾ ਹੀ ਭੋਗਿਆ। ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਵੀ ਜਿਹੜਾ ਬੰਦਾ ਲੋਕਾਂ ਦੀਆਂ ਧੀਆਂ, ਮਾਵਾਂ, ਭੈਣਾਂ ਨੂੰ ਗਸ਼ਤੀਆਂ ਕਵੇ, ਗਸ਼ਤੀ ਸ਼ਬਦ ਦੇ ਇਹਦਾ ਪ੍ਰਭਾਵ ਤਾਂ ਸਮਝਾ ਦੇਵੇ ਵੀ ਇਹਦੇ ਅਰਥ ਕੀ ਨੇ।
ਜੀ। ਜੀ, ਜੀ,
ਇਹਦਾ ਭਰਾ ਹੁੱਬ ਹੁੱਬ ਕੇ ਪਤਾ ਕੀ ਕਹਿ ਰਹੇ ਸੀ ਅਗਲੇ ਪਾਸੇ ਹੋ ਕੇ, ਸਾਨੂੰ ਇਹੋ ਜਿਹੇ ਪ੍ਰਚਾਰਕ ਨਹੀਂ ਚਾਹੀਦੇ। ਮੈਂ ਕਹਿੰਦਾ ਜੇ ਸਾਨੂੰ ਇਹੋ ਜਿਹੇ ਪ੍ਰਚਾਰਕ ਨਹੀਂ ਚਾਹੀਦੇ ਨਾ, ਤੇ ਸਭ ਤੋਂ ਵੱਡੀ ਗੱਲ ਹੈ ਸਮਾਜ ਨੂੰ ਇਹੋ ਜਿਹੇ ਗੰਦੇ ਬੰਦੇ ਵੀ ਨਹੀਂ ਚਾਹੀਦੇ ਜਿਹਨੂੰ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਨੀ ਆਉਂਦੀ। ਗਸ਼ਤੀ ਸ਼ਬਦ ਕੀ ਹੁੰਦਾ, ਇਹਦੀ ਮਾਤਾ ਅਰਥ ਸਮਝਾਵੇ। ਹੁਣ ਇਹਦੀ ਮਾਤਾ ਹੁੱਬ ਹੁੱਬ ਕੇ ਪੈ ਰਹੀ ਹੈ। ਆਹ ਹੁਣ ਇੱਥੇ ਲਾਗੇ ਖੜਾ ਹੋਣਾ ਆਪਣਾ ਇੱਥੇ ਹਨੀ ਸੇਠੀ, ਉਹਦਾ ਪਰਿਵਾਰ ਖਰਾਬ ਕਰਕੇ ਰੱਖ ਦਿੱਤਾ, ਉਹਦਾ ਪਰਿਵਾਰ ਖਰਾਬ ਕੀਤਾ, ਉਹਦੇ ਬੱਚਿਆਂ ਦਾ, ਪਰਿਵਾਰ ਦਾ ਮੈਂ ਕਹਿੰਦਾ ਸਾਰਾ ਨਿਖੇੜਾ ਕਰਵਾ ਕੇ ਰੱਖ ਦਿੱਤਾ। ਕੀ ਇਹ ਇਨਸਾਨੀਅਤ ਹੁੰਦੀ ਹੈ?
ਜੀ।
ਹੁਣ ਜਿਹੜੇ ਪਰਚੇ ਕਰਵਾ ਰਿਹਾ ਹੈ, ਕਮਾਲ ਦੀ ਗੱਲ ਆ, ਇਹ ਕਹਿ ਰਿਹਾ ਵੀ ਮੇਰੇ ਤੇ ਹਮਲਾ ਕਰਨ ਦੇ ਲਈ ਆਏ। ਬਾਈ ਜੀ, ਉਹਦੇ ਪਿੰਡ ਦੇ ਵਿੱਚ ਜਾ ਕੇ ਵੇਖੋ, ਸਾਰੀ ਪੰਚਾਇਤ ਇਕੱਠੀ ਹੋਈ, ਉਹ ਜੁੱਤੀਆਂ ਲੈਣ ਦੇ ਲਈ ਆਏ ਸੀ।
ਜੀ, ਜੀ।
ਇਹਦੀ ਦੁਕਾਨ ਤੇ ਕੋਈ ਬੰਦਾ ਜਾਵੇ ਨਾ, ਕੋਈ ਪਤਾ ਨਹੀਂ ਇਹ ਸਿਕਿਉਰਿਟੀ ਲੈਣ ਦਾ ਮਾਰਾ ਕਹਿ ਦੇਵੇ ਵੀ ਮੈਨੂੰ ਮਰਵਾਉਣ ਦੇ ਲਈ ਆਏ ਸੀ।
ਜੀ।
ਹੁਣ ਇਹੋ ਜਿਹੀਆਂ ਕਰਤੂਤਾਂ, ਇਹ ਤੇ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵੀ ਇਹਦੇ ਕਹਿਣ ਤੇ ਪ੍ਰਸ਼ਾਸਨ ਨੇ ਪਰਚੇ ਕਰਤੇ ਸਾਡੇ ਸਾਰਿਆਂ ਦੇ ਉੱਪਰ। ਹੱਦ ਹੋਈ ਪਈ ਹੈ। ਉਸ ਬੰਦੇ ਦੇ ਇਹ ਕਹਿੰਦੇ ਵੀ ਉਸ ਜਿਹੜਾ ਬੰਦਾ ਆਇਆ ਦੁਕਾਨ ਦੇ ਉੱਤੇ, ਉੱਤੇ ਕਹਿੰਦੇ ਛੇ ਪਰਚੇ ਨੇ। ਬਾਈ ਜੀ, ਮੇਰੇ ਨਾਲ ਚਲੇ ਜਾਓ, ਦੋਰਾਹੇ ਦੇ ਲਾਗੇ ਉਹਦਾ ਪਿੰਡ ਹੈ, ਉਸ ਬੰਦੇ ਦੇ ਉੱਪਰ ਇੱਕ ਵੀ ਪਰਚਾ ਨਹੀਂ।
ਅੱਛਾ ਜੀ।
ਇਹਦਾ ਅਰਥ ਕੀ ਹੈ ਵੀ ਜੋ ਪ੍ਰਿੰਕਲ ਕਹਿ ਦੇਗਾ ਪ੍ਰਸ਼ਾਸਨ ਉਸ ਤਰੀਕੇ ਦੇ ਪਰਚੇ ਕਰ ਦੇਵੇਗਾ। ਹੁਣ ਮੈਨੂੰ ਨਹੀਂ ਪਤਾ ਅੰਦਰ ਕੀ ਹੋਇਆ, ਕੋਰਟ ਦੇ ਪੇਸ਼ ਕੀਤਾ ਸੀ, ਸਾਰੇ ਖੜੇ ਆ, ਕਿਉਂਕਿ ਮੇਰਾ ਵੀ ਇਸ ਇਸ ਕੇਸ ਦੇ ਨਾਲ ਇਹਦੇ ਨਾਲ ਜੁੜਦਾ ਹੈ ਨਾ ਮੈਟਰ, ਕਿਉਂਕਿ ਮੇਰਾ ਪਰਚਾ ਅੱਜ ਸਟੈਂਡ ਕਰਦਾ ਪਿਆ ਆ, ਹੁਣ ਫਲੋਰਾ ਸਾਹਿਬ ਦਾ ਪਰਚਾ ਸਟੈਂਡ ਕਰਦਾ ਪਿਆ ਆ, ਹੁਣ ਸਾਰੇ ਅਸੀਂ ਆਏ ਹੋਏ ਆ। ਹੁਣ ਅਗਲੇ ਪਾਸੇ ਕੀ ਹੋਇਆ ਕੀ ਨਹੀਂ ਹੋਇਆ, ਵਕੀਲ ਨੇ ਕਿਉਂ ਹੱਥ ਚੱਕਿਆ ਕਿਉਂ ਨਹੀਂ ਚੱਕਿਆ, ਕੀ ਪਤਾ ਉਹਦੀਆਂ ਧੀਆਂ ਭਾਵਾਂ ਮਾਮਾ ਨੂੰ ਕੁਝ ਕਿਹਾ ਹੋਵੇਗਾ, ਕਿਉਂਕਿ ਇਹਦੀ ਜ਼ਬਾਨ ਨੂੰ ਬਵਾਸੀਰ ਹੋਈ ਹੈ, ਕੁਝ ਵੀ ਬੋਲ ਦਿੰਦਾ। ਹੁਣ ਇਹ ਤੇ ਵਕੀਲ ਸਾਹਿਬ ਦੱਸਣਗੇ, ਪਰ ਜੋ ਅੱਜ ਹੋਇਆ ਮੇਰੇ ਖਿਆਲ ਦੇ ਵਿੱਚ ਇਹਨੇ ਆਪਣੀ ਜੋ ਕਰਤੂਤਾਂ ਸੀ ਉਹਦਾ ਹੀ ਭੋਗਿਆ।